ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਜ 9 ਮਹੀਨਿਆਂ ਦੀ ਗੱਭਣ ਚੈੱਕ ਪਾਸ ਮਾਰਵਾੜੀ ablakh ਘੋੜੀ ਦਿਖਾਉਣੀ ਆ, ਜਿਹੜੀ ਕਿ ਫਾਰ ਸੇਲ ਆ। ਘੋੜੀ ਦੀ ਜਿਹੜੀ ਉਮਰ ਆ ਤਕਰੀਬਨ 6.5 ਸਾਲ ਤੋਂ 7 ਸਾਲਾਂ ਦੇ ਵਿੱਚ ਆ। ਕੱਦ ਆ ਜਿਹੜਾ ਇਹਦਾ 61.5 ਇੰਚ ਆ। ਬਾਲ ਭੌਰੀਆਂ ਦੀ ਵੀਰਾਂ ਨੇ ਘੋੜੀ ਸਾਫ਼ ਦੱਸੀ ਆ। ਬਣਤਰਾਂ ਚੰਗੀਆਂ ਨੇ ਘੋੜੀ ਦੀਆਂ, ਮਾਰਕਿੰਗ ਸੋਹਣੀ ਆ ਤੇ ਪਿੱਠ ਪੁੜੇ ਦੀ ਚੰਗੀ ਆ, ਬੇਲ ਬੂਲ ਚੰਗੀ ਆ। ਤੇ ਇਹ ਘੋੜੀ ਦੋਸਤੋ ਮਾਰਵਾੜੀ ਘੋੜੇ ਤੋਂ ਗੱਭਣ ਚੈੱਕ ਪਾਸ ਆ। ਅਲੀਸ਼ਾਨ ਲਾਈਨ ਦਾ ਘੋੜਾ ਗਾ ਯੋਧਾ। ਯੋਧਾ ਅਲੀਸ਼ਾਨ ਲਾਈਨ ਦੇ ਵਿੱਚੋਂ ਆ। ਕਾਲੇ ਕਾਂਟੇ ਦਾ ਅੱਗੇ ਬੱਚਾ ਗਾ ਦੋਸਤੋ ਠਾਕੁਰ। ਠਾਕੁਰ ਦਾ ਅੱਗੇ ਬੱਚਾ ਜਿਹੜਾ ਪਿਆਰੇ ਦੇ ਕੋਲੇ ਹੁੰਦਾ ਸੀ, ਬਾਈ ਕੌਂਕੇ ਵਾਲੇ ਦੇ ਕੋਲੇ, ਸੂਰੀਆਵੰਸ਼ ਘੋੜਾ। ਤੇ ਸੂਰੀਆਵੰਸ਼ ਦਾ ਅੱਗੇ ਆ ਗਿਆ ਯੋਧਾ ਘੋੜਾ, ਜਿਹੜੇ ਤੋਂ ਇਹ ਘੋੜੀ ਗੱਭਣ ਚੈੱਕ ਪਾਸ ਆ 9 ਮਹੀਨਿਆਂ ਦੀ। ਇਹ ਮਾਲਕਾਂ ਨੇ ਡਿਟੇਲ ਦੱਸੀ ਆ। ਏਰੀਆ ਗਾ ਜਿਹੜਾ ਵੀਰ ਹੋਣਾਂ ਦਾ ਬਰਨਾਲਾ ਜ਼ਿਲ੍ਹਾ ਤੇ ਅਮਲਾ ਸਿੰਘ ਵਾਲਾ ਪਿੰਡ ਆ। ਪਿੰਡ ਅਮਲਾ ਸਿੰਘ ਵਾਲਾ, ਉੱਥੇ ਬਾਈ ਸਰਜੀਤ ਦੇ ਕੋਲੇ ਇਹ ਘੋੜੀ ਸੇਲ ਆ ਦੋਸਤੋ। ਬਾਈ ਸਰਜੀਤ ਦਾ ਤੁਸੀਂ ਕੰਟੈਕਟ ਨੰਬਰ ਨੋਟ ਕਰ ਲਓ, 98140 50992। ਇਸ ਨੰਬਰ ਤੇ ਤੁਸੀਂ ਕਾਲ ਕਰ ਲਓ। ਬਾਕੀ ਬਣਤਰਾਂ ਘੋੜੀ ਦੀਆਂ ਚੈੱਕ ਕਰ ਲਓ। ਬੇਲ ਬੂਲ ਇੱਕ ਤਾਂ ਬਹੁਤ ਜ਼ਿਆਦਾ ਆ ਘੋੜੀ ਦੀ, ਲੈਂਥ ਚੰਗੀ ਆ, ਗਰਦਨ ਬੜੀ ਪਤਲੀ ਆ, ਮੂੰਹ ਵੀ ਪਤਲਾ ਗਾ ਤੇ ਕੰਨ ਜੁੜਮਾ ਘੋੜੀ ਦਾ, ਮੱਥੇ ਤੇ ਸੋਹਣਾ ਪਟਾ ਗਾ। ਬਾਕੀ ਸਾਊ ਸ਼ਰੀਫ ਘੋੜੀ ਆ ਦੋਸਤੋ। ਬਾਕੀ ਤੁਸੀਂ ਵੀਡੀਓ ਦੇ ਵਿੱਚ ਹੀ ਦੇਖ ਹੀ ਲਿਆ, ਤੋਰਾ ਤੂਰਾ ਸੋਹਣਾ ਤੁਰਦੀ ਆ, ਸਵਾਰੀ ਚੰਗੀ ਕਰਾਉਂਦੀ ਆ, ਸਾਫ ਸੁਥਰਾ ਤੋਰਾ ਤੁਰਦੀ ਆ ਦੋਸਤੋ ਤੇ ਸ਼ੋਅ ਵੀ ਕਰਦੀ ਆ ਘੋੜੀ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ablakh ਘੋੜੀ ਖਰੀਦਣਾ ਚਾਹੁੰਦਾ ਤਾਂ ਬਾਈ ਸੀਤੇ ਨੂੰ ਪਿੰਡ ਅਮਲਾ ਸਿੰਘ ਵਾਲੇ ਨੂੰ ਕਾਲ ਕਰ ਲਿਓ। ਨੰਬਰ ਮੈਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਨਾ, 98140 50992। ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਸੀਂ ਬਾਈ ਨਾਲ ਫੋਨ ਤੇ ਕਰ ਲਿਓ। ਤੇ ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ, ਉਮਰ ਇਹਦੀ 6.5 ਸਾਲਾਂ ਤੋਂ 7 ਸਾਲ ਦੇ ਵਿੱਚ ਵਿੱਚ ਆ। ਕੱਦ ਇਹਦਾ 61.5 ਇੰਚ ਆ ਤੇ ਬਾਲ ਭੌਰੀਆਂ ਦੀ ਸਾਫ਼ ਦੱਸੀ ਆ ਵੀਰ ਹੋਣਾਂ ਨੇ। 9 ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਆ। ਸੋ ਪੈਰ ਪੂਰ ਵੀ ਸਾਫ਼ ਸੁਥਰੇ ਆ ਇਹਦੇ, ਸੁੰਬ ਸੰਬ ਵਧੀਆ ਮਜ਼ਬੂਤ ਆ, ਖੁੱਲੀ ਡੁੱਲੀ ਘੋੜੀ ਆ, ਤਿਆਰ ਆ ਦੋਸਤੋ। ਜਿਹੜੇ ਹਿਸਾਬ ਨਾਲ 9 ਮਹੀਨਿਆਂ ਦੀ ਗੱਭਣ ਆ ਹੁਣ ਇਹ, ਪੇਟ ਪੂਟ ਵਧੀਆ ਬਣਾਈ ਆਉਂਦੀ ਆ, ਤੋਰਾ ਤੂਰਾ ਸੋਹਣਾ ਤੁਰਦੀ ਆ, ਸਵਾਰੀ ਦੇ ਹੱਕ ਨੂੰ ਵੀ ਚੰਗੀ ਆ, ਸਾਊ ਸ਼ਰੀਫ ਘੋੜੀ ਆ। ਤੇ ਬਾਈ ਸੀਤੇ ਨੂੰ ਫੋਨ ਲਾ ਲਿਓ ਤੁਸੀਂ। ਕੱਚਾ ਨਾਂ ਬਾਈ ਦਾ ਸੀਤਾ ਗਾ, ਪੱਕਾ ਨਾਂ ਸਰਜੀਤ ਆ। ਸਰਜੀਤ ਦੇ ਨਾਂ ਤੇ ਆਪਾਂ ਉੱਤੇ ਕੰਟੈਕਟ ਨੰਬਰ ਬਾਈ ਦਾ ਮੈਂਸ਼ਨ ਕਰਤਾ। ਇਹ ਬਰਨਾਲੇ ਦੇ ਬਿਲਕੁਲ ਨੇੜੇ ਹੀ ਰਹਿ ਜਾਂਦਾ ਪਿੰਡ ਅਮਲਾ ਸਿੰਘ ਵਾਲਾ, ਤਕਰੀਬਨ 7-8 ਕਿਲੋਮੀਟਰ ਦੂਰ ਆ।